ਗੁਰੂ ਅਰਜਨ ਸਾਹਿਬ ਮਹਾਰਾਜ ਦਾ ਬਚਨ ਹੈ। ਉਂਝ ਇਹਦੀ ਉਥਾਨਕਾ ਵੀ ਕਈਆਂ ਨੇ ਲਿਖੀ ਹੈ। ਉਥਾਨਕਾ ਦਾ ਭਾਵ ਹੁੰਦਾ ਹੈ ਇਹ ਸ਼ਬਦ ਕਦੋਂ ਤੇ ਕਿਉਂ ਉਚਾਰਿਆ ਗਿਆ। ਉਂਝ ਇਹਦੀ ਜਿਹੜੀ ਉਥਾਨਕਾ ਦਾ ਜ਼ਿਕਰ ਹੁੰਦਾ ਹੈ, ਉੱਥੇ ਇਹ ਵੀ ਆਉਂਦਾ ਵੀ ਇਹ ਸ਼ਬਦ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਵੇਲੇ ਉਦੋਂ ਸਤਿਗੁਰੂ ਨੇ ਉਚਾਰਿਆ, ਗੁਰੂ ਅਰਜਨ ਦੇਵ ਮਹਾਰਾਜ ਨੇ, ਕਿ ਮੇਰੀ ਮਾਂ ਜਿਹੜੀ ਮਾਤਾ ਭਾਨੀ ਜੀ ਹੈ, ਉਹਨਾਂ ਨੇ ਮੈਨੂੰ ਇਹੋ ਜਿਹੀਆਂ ਅਸੀਸਾਂ ਦਿੱਤੀਆਂ ਸਨ, ਗੁਰੂ ਰਾਮਦਾਸ ਜੀ ਤੇ ਮਾਂ ਭਾਨੀ ਨੇ। ਇਹਦੇ ਸ਼ਬਦ ਵਿੱਚ ਜਿਹੜੀ ਰਹਾਉ ਵਾਲੀ ਤੁਕ ਆਪਾਂ ਪੜ੍ਹਦੇ ਹਾਂ, ਉਹ ਪੜ੍ਹਦੇ ਹਾਂ, ਪੂਤਾ ਮਾਤਾ ਕੀ ਆਸੀਸ, ਮਾਂ ਬਾਪ ਦੀ ਇਹ ਅਸੀਸ ਹੈ, ਨਿਮਖ ਨਾ ਬਿਸਰੋ ਤੁਮਕੋ ਹਰ ਹਰ। ਨਿਮਖ ਦਾ ਅੱਖਰੀ ਅਰਥ ਹੁੰਦਾ ਅੱਖ ਝਮਕਣ ਜਿੰਨਾ ਸਮਾਂ, ਸਭ ਤੋਂ ਛੋਟਾ ਸਮਾਂ। ਮੇਰਾ ਖਿਆਲ ਹੈ ਸਕਿੰਟ ਵੀ ਵੱਡਾ ਹੈ ਹਜੇ ਨਿਮਖ। ਗੁਰਬਾਣੀ ਵਿੱਚੋਂ ਆਪ ਜੀ, ਮੈਂ ਇੱਕ ਬੇਨਤੀ ਤੁਹਾਨੂੰ ਹੋਰ ਬੜੀ ਕੀਮਤੀ ਬੇਨਤੀ ਕਹਿਣ ਲੱਗਿਆ, ਧਿਆਨ ਰੱਖੋ। ਅੱਜ ਜਿਵੇਂ ਸੂਈ ਘੁੰਮਦੀ ਹੈ ਨਾ ਟਾਈਮ ਪੀਸ ਦੀ, ਆਹ ਚੱਲਦਾ ਸਮੇਂ ਦੀ ਵੰਡ, ਸਕਿੰਟ, ਸੱਠ ਸਕਿੰਟਾਂ ਦਾ ਮਿੰਟ, ਸੱਠ ਮਿੰਟਾਂ ਦਾ ਘੰਟਾ, ਬਾਰਾਂ ਘੰਟਿਆਂ ਦਾ ਦਿਨ ਤੇ ਬਾਰਾਂ ਦੀ ਰਾਤ, ਇਵੇਂ ਚੱਲਦਾ ਨਾ। ਗੁਰੂ ਗ੍ਰੰਥ ਸਾਹਿਬ ਵਿੱਚ ਤੁਹਾਨੂੰ ਸਕਿੰਟ ਮਿੰਟ ਦਾ ਜ਼ਿਕਰ ਨਹੀਂ ਮਿਲਣਾ, ਧਿਆਨ ਦਿਓ ਮੇਰੀ ਬੇਨਤੀ ਵੱਲ। ਗੁਰੂ ਗ੍ਰੰਥ ਸਾਹਿਬ ਵਿੱਚ ਤੁਹਾਨੂੰ ਮਿਲੇਗਾ ਨਿਮਖ, ਗੁਰਬਾਣੀ ਵਿੱਚ ਤੁਹਾਨੂੰ ਮਿਲੇਗਾ ਵਿਸ਼ਵੇ, ਚਸ਼ਾ, ਘੜੀਆਂ, ਪਹਿਰ, ਪਲ। ਆਪਾਂ ਇੱਕ ਬਚਨ ਪੜ੍ਹਦੇ ਹਾਂ, ਵਿਸ਼ਵੇ ਚਸਿਆ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹੋ ਹੋਆ। ਵਿਸ਼ਾ ਕੀ ਹੈ? ਇਹ ਸਮਾਂ ਹੈ ਅਸਲ ਵਿੱਚ। ਪੰਦਰਾਂ ਵਾਰੀ ਜਦੋਂ ਅੱਖ ਆਪਣੇ ਆਪ ਝਮਕੇ, ਉਹਨੂੰ ਇੱਕ ਵਿਸ਼ਾ ਕਿਹਾ ਜਾਂਦਾ ਹੈ। ਇੱਕ ਵਾਰ ਅੱਖ ਦਾ ਝਮਕਣਾ ਵਿਸ਼ਾ, ਪੰਦਰਾਂ ਵਿਸ਼ਿਆਂ ਦਾ ਇੱਕ ਚਸਾ। ਫਿਰ ਥੋੜਾ ਧਿਆਨ ਦੇ ਲਿਓ, ਇੱਕ ਵਾਰੀ ਅੱਖ ਝਮਕੇ ਵਿਸ਼ਾ, ਪੰਦਰਾਂ ਵਾਰੀ ਇੱਕ ਅੱਖ ਝਮਕੇ ਆਪਣੇ ਆਪ ਫਰਕੇ ਇੱਕ ਚਸਾ, ਤੀਹ ਚਸਾਂ ਦਾ ਇੱਕ ਪਲ, ਸੱਠ ਪਲਾਂ ਦੀ ਇੱਕ ਘੜੀ, ਸਾਢੇ ਸੱਤ ਘੜੀਆਂ ਦਾ ਇੱਕ ਪਹਿਰ ਤੇ ਚਾਰ ਪਹਿਰਾਂ ਦਾ ਦਿਨ ਤੇ ਚਾਰ ਪਹਿਰਾਂ ਦੀ ਰਾਤ। ਇਹ ਸਮੇਂ ਦੀ ਵੰਡ ਬਾਣੀ ਵਿੱਚ ਇਸ ਤਰ੍ਹਾਂ ਚੱਲਦੀ ਹੈ। ਹੁਣ ਜਿਵੇਂ ਆਪਾਂ ਬਾਣੀ ਵਿੱਚ ਬਚਨ ਪੜ੍ਹਦੇ ਹਾਂ, ਬਾਣੀ ਵਿੱਚ ਜ਼ਿਕਰ ਹੁੰਦਾ ਹੈ, ਚਾਰ ਗਵਾਇਆ ਹੰਢ ਕੇ ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਹੋ ਕਿਹੜੇ ਕੰਮ। ਹੁਣ ਚਾਰ ਗਵਾਇਆ ਚਾਰ ਹੰਢ ਇਹ ਕੀ ਹੈ? ਮਹਾਰਾਜ ਕਹਿੰਦੇ ਭਾਈ ਦਿਨ ਦੇ ਜਿਹੜੇ ਚਾਰ ਪਹਿਰ ਨੇ ਉਹ ਤੂੰ ਹੰਢ ਕੇ ਬਤੀਤ ਕਰ ਦਿੱਤੇ, ਖਾ ਪੀ ਕੇ ਪਹਿਨ ਕੇ ਇਹਦੇ ਵਿੱਚ ਲੰਘਾ ਦਿੱਤੇ, ਤੇ ਚਾਰ ਪਹਿਰ ਤੂੰ ਰਾਤ ਦੇ ਸੌਂ ਕੇ ਲੰਘਾ ਦਿੱਤੇ। ਲੇਖਾ ਰੱਬ ਮੰਗੇਸੀਆ ਤੂੰ ਆਹੋ ਕਿਹੜੇ ਕੰਮ। ਰੱਬ ਨੇ ਲੇਖਾ ਮੰਗਣਾ ਤੇਰੇ ਤੋਂ, ਬੰਦਗੀ ਕਰਨ ਆਇਆ ਸੀ, ਉਹ ਕੰਮ ਕੀਤਾ ਹੀ ਨਹੀਂ।
ਇਹ ਇੱਥੇ ਤਾਂ ਮਹਾਰਾਜ ਨੇ ਜ਼ਿਕਰ ਕੀਤਾ। ਜਪ ਬਾਣੀ ਵਿੱਚ ਬਚਨ ਪੜ੍ਹਿਆ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਇਹ ਵੀ ਸਮੇਂ ਦਾ ਕਿਹਾ। ਮਹਾਰਾਜ ਕਹਿੰਦੇ ਤੂੰ ਗੁਰੂ ਚਰਨਾਂ ਵਿੱਚ ਇੱਕ ਘੜੀ ਬਹਿ, ਪੱਚੀ ਮਿੰਟ ਦੀ ਇੱਕ ਘੜੀ ਹੈ ਅੱਜ ਦੇ ਸਮੇਂ ਮੁਤਾਬਕ, ਅੱਧੀ ਘੜੀ ਬਹਿ ਸਾਢੇ ਬਾਰਾਂ ਮਿੰਟ, ਅੱਧੀ ਤੋਂ ਵੀ ਅੱਧੀ, ਆਧੀ ਹੂੰ ਤੇ ਆਧ ਸਵਾ ਛੇ ਮਿੰਟ ਬਹਿ ਜਾਏ। ਬਾਬਾ ਸਾਹਿਬ ਕਹਿੰਦੇ ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਰੱਬ ਦੇ ਘਰ ਦੀ ਬੈਠ ਕੇ ਕੀਤੀ ਭਗਤਾਂ ਨਾਲ ਵਿਚਾਰ, ਇਹਦਾ ਨੁਕਸਾਨ ਕੋਈ ਨਹੀਂ, ਲਾਹੇ ਲਾਹਾ ਹੈ। ਆਪਾਂ ਇੱਥੇ ਬੈਠੇ ਆ ਨਾ ਸਾਰੇ, ਯਕੀਨ ਜਾਣੋ ਇਹ ਤੋਂ ਵੱਧ ਕੇ ਲਾਹਾ ਦੁਨੀਆ ਵਿੱਚ ਹੋਰ ਕੋਈ ਨਹੀਂ, ਜਦੋਂ ਬੰਦੇ ਦਾ ਮਨ ਸੰਗਤ ਕਰ ਲਵੇ। ਪਰ ਕੁਦਰਤੀ ਤੌਰ ਇੱਥੇ ਬੰਦਾ ਬਹਿੰਦਾ ਬੜਾ ਘੱਟ ਏ। ਇੱਥੇ ਆਪਾਂ ਖੁਸ਼ੀ ਦੇ ਸਮਾਗਮ ਘਰਾਂ ਵਿੱਚ ਕਰਵਾਉਂਦੇ ਆ ਨਾ ਲੋਕ, ਬੰਦਾ ਵਕਤ ਵੇਖਦਾ, ਜਿੰਨਾ ਲੰਗਰ ਵਾਲੇ ਪਾਸੇ ਦੌੜਦਾ ਓਨਾ ਗੁਰੂ ਦਰਬਾਰ ਵਾਲੇ ਪਾਸੇ ਨਹੀਂ ਦੌੜਦਾ, ਹਨਾ ਜੀ। ਮਹਾਰਾਜ ਕਹਿੰਦੇ ਲਾਹਾ ਇਸੇ ਦਾ ਹੈ। ਗੁਰੂ ਅਰਜਨ ਸਾਹਿਬ ਨੇ ਇਹ ਵੀ ਕਿਹਾ, ਕਹਿੰਦੇ ਆਹਰ ਸਭ ਕਰਦਾ ਫਿਰੈ ਆਹਰ ਇੱਕ ਨਾ ਹੋਏ, ਨਾਨਕ ਜਿਤ ਆਹਰ ਜਗ ਉਧਰੈ ਬਿਰਲਾ ਬੂਝੈ ਕੋਏ। ਕਹਿੰਦੇ ਬੰਦਾ ਬੜੇ ਉਦਮ ਕਰਦਾ ਹੈ, ਉਦਮ ਕਰੀ ਜਾਂਦਾ, ਪਰ ਇੱਕ ਉਦਮ ਜਿਹੜਾ ਇਹਨੇ ਕਰਨਾ ਸੀ ਸੰਗਤ ਸੇਵਾ ਸਿਮਰਨ, ਜਿਹਦੇ ਨਾਲ ਭਲਾ ਹੋਣਾ ਸੀ, ਕਰਨਾ ਤੇ ਦੂਰ ਦੀ ਗੱਲ, ਇਹਨੂੰ ਸਮਝਦਾ ਹੀ ਕੋਈ ਬਿਰਲਾ ਬਿਰਲਾ। ਤਾਂ ਮੈਂ ਬੇਨਤੀ ਕਹਿ ਰਿਹਾ ਸਾਂ, ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਕਿਹਾ ਵੀ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ। ਇਹ ਇਹ ਬਖਸ਼ਿਸ਼ ਦਵੇ ਮਾਂ ਬਾਪ, ਅਸੀਸ ਦਵੇ ਤੇ ਗੁਰੂ ਕੋਲੋਂ ਦਵਾਵੇ ਕਿ ਮੇਰੇ ਪੁੱਤਰ ਧੀ ਨੂੰ ਇੱਕ ਨਿਮਖ, ਭਾਵ ਅੱਖ ਫਰਕਣ ਜਿੰਨੇ ਸਮੇਂ ਅੰਦਰ ਵੀ ਇੰਨਾ ਸਮਾਂ ਵੀ ਪਰਮਾਤਮਾ ਦਾ ਨਾਮ ਨਾ ਭੁੱਲੇ। ਸਦਾ ਭਜੋ ਜਗਦੀਸ਼, ਸਦਾ ਦਾ ਅਰਥ ਹੁੰਦਾ ਹਰ ਵੇਲੇ, ਜਗਦੀਸ਼ ਦਾ ਅੱਖਰੀ ਅਰਥ ਹੁੰਦਾ ਜਗਤ ਦਾ ਈਸ਼ਵਰ। ਜਗਤ ਦਾ ਈਸ਼ਵਰ ਪ੍ਰਮਾਤਮਾ ਇੱਕ ਖਿੰਨ ਵੀ ਮੇਰੇ ਪੁੱਤਰ ਧੀ ਨੂੰ।